ਆਹ ਤਾਂ ਛੋਟੇ ਨੇ ਹਜੇ। ਉਹ ਦੇਖੋ, ਇਹ ਟਮਾਟਰ ਦਾ ਬੂਟਾ ਹੈ।
ਯਾਰ, ਇਹਨਾਂ ਨੂੰ ਪੁੱਛ ਇਹਨੂੰ ਕੀ ਪਾਇਆ। ਇਹਨਾਂ ਨੂੰ ਪੁੱਛ ਇਹਨੂੰ ਕੀ ਪਾਇਆ, ਮੈਂ ਵੀ ਖਾਇਆ ਕਰੂੰਗੀ।
ਟਮਾਟਰ ਦਾ ਬੂਟਾ ਦੇਖੋ, ਇਹਦੇ ਇਹਦੇ ਕੱਦ ਜਿੱਡਾ ਹੋਇਆ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਹਾਂ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹੁਣ ਜੀ ਟਾਈਮ ਹੋ ਗਿਆ ਡੇਢ ਵੱਜ ਗਏ ਨੇ ਸਵੇਰ ਦੇ, ਤੇ ਹਜੇ ਵੀ ਮੌਸਮ ਅੱਜ ਧੁੱਪ ਨਹੀਂ ਨਿਕਲੀ ਹੈ। ਧੁੱਪ ਤੁਸੀਂ ਦੇਖ ਸਕਦੇ ਹੋ, ਬਾਕੀ ਬਾਹਰ ਚੱਲ ਕੇ ਦਿਖਾਉਣਾ ਤੁਹਾਨੂੰ ਮੈਂ। ਤੇ ਅੱਜ ਠੰਡ ਬਹੁਤ ਜ਼ਿਆਦੀ ਹੈ, ਸੀਤ ਜੀ ਵੱਧ ਗਈ ਹੈ, ਹੁਣ ਠੰਡ ਵੱਧ ਗਈ ਹੈ। ਸੋ ਸਾਰੇ ਜਣੇ ਆਪਣਾ ਆਪਣਾ ਸਾਰੇ ਜਣੇ ਆਪੋ ਆਪਣਾ ਬਚਾਅ ਰੱਖੋ ਠੰਡ ਤੋਂ। ਤੇ ਅੱਜ ਦੇ ਵਲੋਗ ਨੂੰ ਆਪਾਂ ਕਰਦੇ ਹਾਂ ਸ਼ੁਰੂ। ਅੱਜ ਅਸੀਂ ਚੱਲੇ ਹਾਂ ਤਾਇਆ ਜੀ ਕੇ ਘਰੇ, ਤੇ ਅੱਜ ਉੱਧਰਲਾ ਘਰ ਦਿਖਾਉਂਦੇ ਹਾਂ ਤੁਹਾਨੂੰ, ਤੇ ਦੇਖਦੇ ਹਾਂ ਉੱਧਰ ਕੀ ਕਰਦੇ ਨੇ ਸਾਰੇ ਜਣੇ। ਤੇ ਅੱਜ ਦੀ ਫਿਰ ਆਪਣੀ ਸਵਾਰੀ ਹੈਗੀ ਆ ਬੁਲਟ, ਤੇ ਮੈਂ ਤੇ ਮੰਮੀ ਚੱਲੇ ਹਾਂ, ਸੋ ਜਾ ਕੇ ਦਿਖਾਉਂਦੇ ਹਾਂ। ਜੇ ਅੱਜ ਸਾਗ ਬਣਾਉਣਾ ਹੋਇਆ ਉਹਨਾਂ ਨੇ ਤਾਂ ਸਾਗ ਦਾ ਫਿਰ ਤੁਹਾਨੂੰ ਅੱਜ ਦਿਖਾਉਂਦੇ ਹਾਂ ਕਲਿੱਪ। ਤੇ ਆਜੋ ਮਾਂ, ਚੱਲੀਏ, ਚੱਲਦੇ ਹਾਂ ਜੀ। ਲਓ ਜੀ, ਕਰੋ ਚੈੱਕ ਮਾਹੌਲ ਚਾਲ। ਦੇਖੋ, ਧੁੰਦ ਹਜੇ ਵੀ ਪਈ ਹੋਈ ਹੈ। ਕਹਿ ਸਕਦਾ ਵੀ ਦੋ ਵਜੇ ਪਏ ਨੇ, ਦੋ ਵਜੇ ਪਏ ਨੇ। ਜਾਂਦਾ ਯੋਗਾ। ਓਏ ਹੋਏ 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 ਹੋਏ, ਠੰਡ ਓਏ, ਗੱਡੀ ਕੱਢ ਲੈਣੀ ਸੀ। ਜਿਵੇਂ ਜਿਵੇਂ ਖੇਤਾਂ ਵੱਲ ਨੂੰ ਜਾਇਆ ਜਾ ਰਹਾ ਹੈ, ਉਵੇਂ ਉਵੇਂ ਠੰਡ ਵਧੀ ਜਾ ਰਹੀ ਹੈ। ਘਬਰਾਓ ਨਾ, ਉਹਨਾਂ ਦਾ ਘਰ ਖੇਤਾਂ 'ਚ ਨਹੀਂ ਹੈਗਾ। ਉਹ ਤੇ ਦੂਸਰੇ ਪਾਸੇ ਆਪਾਂ ਥੋੜਾ ਜਿਹਾ ਸ਼ਾਰਟਕਟ ਰਸਤੇ ਵਿੱਚੋਂ ਦੀ ਜਾ ਰਹੇ ਹਾਂ। ਉੱਧਰ ਪੱਟਾ ਪਟਈਆ ਜ਼ਿਆਦਾ ਹੁੰਦਾ ਉਹਨਾਂ ਦੀ ਕਲੋਨੀ 'ਚ, ਬਾਰ-ਬਾਰ ਦੀ ਜਾ ਰਹੇ ਹਾਂ।
ਮੈਨੂੰ ਕੌਣ
ਲੋ ਵੀ ਕਹਿੰਦੇ ਪਹੁੰਚ ਚੁੱਕੇ ਆ, ਪਹੁੰਚ ਚੁੱਕੇ ਆ ਘਰੇ। ਤੇ ਅੱਜ ਆਪਾਂ ਆਹ ਵਾਲੇ ਵਲੌਗ ਦੇ ਵਿੱਚ ਨਾ ਇੱਧਰਲਾ ਘਰ ਤੇ ਇੱਧਰਲਾ ਇੱਧਰਲਾ ਟੂਰ ਦੇਣਾ,
ਹੂੰ ਆਏ ਤੁਹਾਨੂੰ ਪਹਿਲਾਂ ਆਪਦਾ ਉਹ ਕਰੀਏ, ਨਵਾਂ ਸਾਊਂਡ ਟੈਸਟ ਕਰਾਈਏ ਆਪਾਂ।
ਇੱਧਰਲਾ ਟੂਰ ਦੇਣਾ। ਕੀ ਐਕਸਪੈਰੀਮੈਂਟ ਕਰੀ ਬੈਠਾ ਯਾਰ?
ਨਵਾਂ ਸਾਊਂਡ ਟੈਸਟ ਕਰਾਈਏ ਤੁਹਾਨੂੰ।
ਇਹ ਇੱਕ ਨਾ ਸਾਡਾ ਐਕਸਪੈਰੀਮੈਂਟਲ ਬੰਦਾ, ਇਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ। ਇਹ ਆਹ ਹੈ ਜੀ ਐਕਸਪੈਰੀਮੈਂਟਲ ਬੰਦਾ। ਠੰਡ ਇੰਨੀ ਜ਼ਿਆਦੀ ਹੈ, ਹੈਂ।
ਹਾਂ ਹੂੰ
ਤੇ ਆਹ ਕੀ ਰਿਵਾਜ,
ਉਹ ਉੱਤੇ ਉੱਤੇ ਹੀ ਲੱਗਦੀ ਹੈ ਬਈ।
ਉਹ ਜੁੱਲਿਆਂ ਚੋਂ ਨਹੀਂ ਨਿਕਲੇ ਲੱਗਦੇ ਓਏ। ਇਹ ਛਾਪਾ ਮਾਰ ਲਿਆ,
ਹੂੰ, ਬਈ ਨਿਕਲ ਨਿਕਲਿਆ ਹੀ ਦੋ ਕੁ ਵਾਰੀ, ਫੇਰ ਅੱਗ ਪੈ ਗਿਆ।
ਛਾਪਾ ਮਾਰ ਲਿਆ ਓਏ।
ਲਾਓ ਕੋਈ ਗਾਣਾ।
ਥੋੜਾ ਜਿਹਾ ਲਾਉਣਾ ਬਸ।
ਹੂੰ
ਆਹ ਆਹ ਬਣਾਇਆ। ਅੱਛਾ, ਇਹ ਗੱਡੀ ਵਾਲਾ ਐਂਪਲੀਫਾਇਰ ਜਿਹਾ ਜਿਹੜਾ ਉਹ ਵਾਲਾ ਸੀ ਹਨਾ।
ਹਾਂ ਹਾਂ,
ਚੀਜ਼ ਬਣਾਈ ਹੈ ਬਈ ਬੰਦੇ ਨੇ, ਚੈੱਕ ਕਰਕੇ ਦੇਖਦੇ।
ਇੱਕ ਹੋਰ ਵੀ ਹੈ ਪਿੱਛੇ ਹਿਡਨ ਆ ਪੈਨਾਸੋਨਿਕ ਦਾ ਟੀਵੀ ਵਾਲਾ।
ਅੱਛਾ, ਲੱਗ ਗਿਆ ਗਾਣਾ, ਕਰੀਏ ਚੈੱਕ ਆਵਾਜ਼।
ਓ ਇੱਕ ਤੂੰ ਮਾਂ ਮੈਨੂੰ ਨਾਲ ਰੱਖੇ।
ਜਗਾੜੀ ਬੰਦਾ ਯਾਰ ਇਹ ਬੰਦਾ ਸਾਡਾ, ਕੋਈ ਚੀਜ਼ ਨਹੀਂ ਛੱਡਦਾ।
ਨਾ ਸੁਣੋ ਫਿਰ ਤੁਸੀਂ।
ਇਹਦਾ ਵੀ ਯਾਰ ਰੰਗ ਆਹ ਵਾਲਾ ਕਰਾ ਦੇ ਅਮਨ, ਜਾਂ ਆਪ ਹੀ ਮਾਰ ਦੇ।
ਨਾ ਇੱਥੇ ਕੱਲੀ ਵਾਰਨਿਸ਼ ਹੋਊਗੀ ਆ ਤਾਂ ਆ ਤਾਂ
ਸੁਣ ਲਿਓ ਬਈ ਆ ਗਾਣਾ ਇਹਦੀ ਰਿਕਮੈਂਡੇਸ਼ਨ ਤੇ, ਸੱਸ ਗੋਡੇ ਥੱਲੇ।
ਹੱਥ ਗੋਡੇ ਥੱਲੇ।
ਚਾਚੂ, ਤੂੰ ਸਤਿ ਸ੍ਰੀ ਅਕਾਲ ਨਹੀਂ ਮਿਲਾਈ ਓਏ?
ਟੋਫੀ ਖਾਈ ਜਾਂਦਾ। ਸਤਿ ਸ੍ਰੀ ਅਕਾਲ ਤੇ ਬੁਲਾ। ਹੈਲੋ ਹੈਲੋ ਹੈਲੋ, ਤੇਰਾ ਕੀ ਨਾਮ ਆ?
ਹੈਲੋ ਹੈਲੋ ਬਾਬ।
ਬਾਬ ਸਿੰਘ। ਬਾਬ ਸਿੰਘ। ਇੱਕ ਆ ਬੰਦਾ ਹੋਰ ਆਇਆ ਜੀ। ਤੂੰ ਕੀ ਖਾਈ ਜਾਂਦਾ ਓਏ?
ਚਾਕਲੇਟ।
ਚਾਕਲੇਟ। ਸਵੇ ਆਉਂਦਿਆਂ ਸਾਰ ਸਕੂਲੋਂ?
ਹਾਂਜੀ।
ਹੈਂ, ਸਕੂਲੋਂ ਆਉਂਦਿਆਂ ਸਾਰੀ ਚਾਕਲੇਟ। ਚੱਲ ਇੱਧਰ ਇਹਨਾਂ ਨੂੰ ਕਹਿ ਦੇ ਹੈਲੋ ਗਾਈਸ, ਸਤਿ ਸ੍ਰੀ ਅਕਾਲ ਕਹਿ ਦੇ, ਕਹਿ ਦੇ, ਕਹਿ ਦੇ ਚਾਚੂ ਦਾ ਚੈਨਲ ਸਬਸਕ੍ਰਾਈਬ ਕਰ ਲਓ, ਕਹਿ ਦੇ। ਤੂੰ ਕਹਿ ਦੇ ਓਏ, ਕਹਿ ਲੋ ਹੈਲੋ ਗਾਈਸ, ਕਹੀਂ ਹੈਲੋ ਗਾਈਸ ਕਹਿ ਦੇ। ਸਕੂਟਰ ਤੇ ਕਿੱਥੇ ਚੱਲਿਆ ਤੂੰ ਲੈ ਕੇ? ਹੈਂ, ਤੇਰੇ ਹੱਥ ਪਹੁੰਚਦੇ ਤੇਰੇ?
ਟੋਪੀ ਆ। ਟੋਪੀ।
ਟੋਪੀ ਖਾ ਲਾ, ਖਾ ਲਾ, ਤੂੰ ਖਾ ਲਾ।
ਮੰਮੀ ਆ ਸਿੱਟੋ।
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 ਸਿੱਟੋ। ਉਹ ਆ ਬੰਦਾ ਫੜਿਆ ਗਿਆ ਜੀ, ਮੋਹਾਲੀ ਵਾਲਾ ਬੰਦਾ ਕੱਲ ਦਾ ਆ ਕੇ ਸੁੱਤਾ। ਤੂੰ ਸਾਗ ਬਣਾਉਣਾ ਸੀ ਹੈ? ਮੈਂ ਤੇਰੇ ਚੁੱਲ੍ਹੇ ਤੇ ਸਾਗ ਵੇਖਣ ਆਇਆ, ਮੈਂ ਤੇਰੇ ਚੁੱਲ੍ਹੇ ਤੇ ਸਾਗ ਵੇਖਣ ਆਇਆ, ਇਹ ਤੇ ਉੱਠਿਆ ਹੀ ਨਹੀਂ ਯਾਰ। ਹੈ ਹੈ ਵੀ ਗੁੰਨੂ, ਇਹ ਕੋਈ ਗੱਲ ਹੈ ਕੋਈ ਯਾਰ? ਹੈ ਹਾਂ ਹਾਂ, ਕਹਿ ਦੇ, ਕਹਿ ਦੇ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਕਰ ਦਿਓ ਕਹਦੇ।
ਕਹਿੰਦੇ ਚੈਨਲ ਸ਼ੱਕਰਪਾਰਾ ਕਰ ਲਓ।
ਕਿਹੜੀ ਕਲਾਸ ਹੋ ਗਿਆ ਤੂੰ?
ਐਲ ਕੇ ਜੀ।
ਐਲ ਕੇ ਜੀ ਚ। ਤੈਨੂੰ ਛੁੱਟੀਆਂ ਨਹੀਂ ਹੋਈਆਂ ਅਜੇ?
ਹੈ?
ਛੁੱਟੀਆਂ ਨਹੀਂ ਹੋਈਆਂ ਤੈਨੂੰ? ਠੰਡ ਤਾਂ ਇੰਨੀ ਹੋ ਗਈ, ਉਹਨਾਂ ਨੂੰ ਕਹਿ ਟੀਚਰਾਂ ਨੂੰ ਵੀ ਛੁੱਟੀਆਂ ਕਰ ਦੋ ਹੁਣ।
ਸਵੇਰੇ ਆ।
ਸਵੇਰੇ ਆ? ਕੱਲ ਤੋਂ ਛੁੱਟੀਆਂ ਹੈ?
ਕੱਲ ਸੰਡੇ ਆ।
ਕੱਲ ਤੇ ਸੰਡੇ ਆ, ਜਿਹੜੀਆਂ ਠੰਡ ਦੀਆਂ ਛੁੱਟੀਆਂ ਹੁੰਦੀਆਂ ਹੁੰਦੀਆਂ ਨੇ ਉਹ। ਹੈਂ, ਕਿਹੜਾ ਸਕੂਲ ਹੈ ਤੇਰਾ? ਸਾਧੂ ਆਸ਼ਰਮ ਸਰਵਹਿਤਕਾਰੀ, ਸਰਵਹਿਤਕਾਰੀ ਸਕੂਲ ਚ ਪੜਦਾ ਗੁੰਨੂ।
ਹੂੰ।
ਅੱਛਾ। ਓਏ, ਸਕੂਲ ਨਹੀਂ ਜਾਂਦਾ?
ਜਾਊਂਗਾ।
ਕਦੋਂ?
ਜਾਊਂਗਾ।
ਕਦੋਂ ਜਾਏਗਾ? ਦੱਸ ਤੇ ਦੇ, ਕਦੋਂ ਜਾਏਗਾ?
ਜਾਊਂਗਾ।
ਜਾਊਂਗਾ?
ਜਾਊਂਗਾ।
ਜਾਊਂਗਾ? ਨਹੀਂ ਜਾਊਂਗਾ। ਵੇਲਾ ਨਹੀਂ ਜਾਊਂਗਾ ਕਹਿੰਦਾ। ਨਹੀਂ ਜਾਏਗਾ?
ਨਹੀਂ।
ਹੈ, ਕਹਿੰਦੇ ਚਾਚੂ ਜਾਊਂਗਾ।
ਚਾਚੂ ਨਹੀਂ ਜਾਊਂਗਾ।
ਚਾਚੂ ਨਹੀਂ ਜਾਊਂਗਾ। ਤੇਰੀ ਕੁੱਤੜੇ ਦੀ, ਤੇਰੀ ਕੁੱਤੂ ਦੀ।
ਅਭੀ।
ਚੱਲ ਜਾਣਾ, ਸਟਾਰਟ ਹੋ ਜਾਣਾ ਹੀ ਏ।
ਹੈ?
ਸਟਾਰਟ ਹੋ ਜਾਣਾ, ਸਟਾਰਟ। ਚੱਲ ਤੂੰ ਮੂੰਹ ਨਾਲ ਸਟਾਰਟ ਕਰ ਦੇ, ਬਰਮ ਬਰਮ ਕਰ ਦੇ।
ਤੜੀ।
ਸਕੂਟਰੀ ਚਲਾ ਰਿਹਾ?
ਹਾਂ।
ਸਕੂਟੀ ਚਲਾਏਗਾ? ਸਕੂ
ਪਤਨਾ ਪਤਨਾ।
ਸਕੂਟਰੀ ਚਲਾਏਗਾ ਤੂੰ?
ਪੰਜ।
ਪਤੰਗ,
ਜਾਊ ਟੁੱਟੀ।
ਪਤੰਗ ਚਲਾ ਦੇ, ਸਕੂਟਰੀ ਚਲਾ ਦੇ, ਚੱਲ।
ਚਾਬੀ ਕਿੱਧਰ ਹੈ?
ਚਾਬੀ ਤੇ ਹੈ ਹੀ ਨਹੀਂ।
ਪਾਪਾ ਪੇੜੇ ਪਾਪਾ।
ਪਾਪੇ ਕੋਲੇ।
ਹੂੰ।
ਚੱਲ ਬੁਲਟ ਚਲਾ ਦੇ ਫਿਰ, ਬੁਲਟ ਦੀ ਚਾਬੀ ਹੈਗੀ ਮੇਰੇ ਕੋਲ,
ਆ ਚਾਚਾ।
ਚਲਾ ਦੇ। ਰੋਆ ਤੂੰ ਚਲਾ, ਚਲਾਈ। ਇਹ ਇਹਨੂੰ ਬਟਨ ਦਾ ਹੀ ਨਹੀਂ ਪਤਾ। ਇਹ
ਆ ਉੱਥੋਂ ਨਹੀਂ।
ਓਏ,
ਇਕੱਠੀ ਕਰ ਲਿਆ
ਇੱਥੇ ਅਮਰੂਦ ਨਹੀਂ ਲੱਗੇ ਹੋਏ ਐਤਕੀ?
ਹੈ, ਲੱਗੇ ਨੇ।
ਲੱਗੇ ਨੇ।
ਹਾਂ, ਖਾ ਗਏ ਅਸੀਂ।
ਲਓ ਵੀ ਸੱਜਣੋ ਤੇ ਮਿੱਤਰੋ, ਹੁਣ ਅਸੀਂ ਨਾਲੇ ਤਾਂ ਭਲਵਾਨੀ ਗੇੜਾ ਲਾਈ ਤੇ ਨਾਲੇ ਵੱਡੇ ਪਾਪਾ ਨੂੰ ਫੜਾਈਏ ਰੋਟੀ। ਆਪਣੀ ਕੀ ਫੁਲਵਾੜੀ ਮੇ ਕਿਆ ਹੁਆ ਹੈ?
ਆਹ ਵੇਖੋ, ਤੁਸੀਂ ਕਹਿੰਦੇ ਸੀ ਅਮਰੂਦ ਨਹੀਂ ਲੱਗੇ ਹੋਏ, ਆਹ ਦੇਖੋ।
ਹਾਂ, ਲੱਗੇ ਹੋਏ ਨੇ। ਇੱਥੇ ਕੀ ਕੁਛ ਹੋਇਆ?
ਇੱਥੇ ਆ ਸਾਰੇ ਫੁੱਲ ਨੇ, ਆ ਲਸਣ ਨੇ ਦੋ, ਉਹ ਮੂੰਗਰੇ ਸਿੰਗਰੇ ਮੂਲੀਆਂ,
ਹਾਂ, ਆ ਕੇ ਦਿਖਾਉਂਦੇ ਆ ਤੁਹਾਨੂੰ, ਇੱਧਰ ਦਾ ਵੀ ਗੇੜਾ ਕਢਾਉਂਦੇ ਆ। ਇਹ ਸਾਡਾ ਜੀ ਉਹ ਹੈ ਜੀ, ਕੀ ਕਹਿੰਦੇ ਹੁੰਦੇ ਨੇ, ਸਬਜੀ ਘਰ,
ਬਾੜੀ।
ਬਾੜੀ ਹੈ ਜੀ, ਬਾੜੀ।
ਖੇਤੀ ਉਧਰ ਆ, ਬਾੜੀ ਇੱਧਰ ਆ।
ਇੱਥੇ ਛੋਟੀ ਛੋਟੀ ਜਿਹੀ ਖੇਤੀ ਹੁੰਦੀ ਹੈ ਜੀ। ਦਿਖਾਉਂਦੇ ਆ ਤੁਹਾਨੂੰ ਆ ਕੇ। ਲੋ ਵੀ ਅੱਜ ਤੁਹਾਨੂੰ ਖਵਾਉਣੇ ਆ ਸਾਂਬਰੀ ਬਾਈ ਦੇ ਕੁਲਚੇ। ਆਹ ਲੈ ਕੇ ਆਇਆ ਬੰਦਾ ਹੈ, ਕਹਿੰਦੇ ਸੰਗਰੂਰ ਦਾ ਕੁਲਚਾ ਕਿਤੇ ਨਹੀਂ ਮਿਲਤਾ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਲਓ ਵੀ ਸੱਜਣੋ ਤੇ ਮਿੱਤਰੋ, ਅਸੀਂ ਪਹੁੰਚ ਗਏ ਹਾਂ ਹੁਣ ਘਰ। ਹੁਣ ਆਪਾਂ ਕੀ ਕਰਾਂਗੇ? ਖਾਵਾਂਗੇ ਕੁਲਚੇ। ਕੁਲਚੇ ਵਾਲਾ ਗਾਹਕ ਕਿੱਧਰ ਗਿਆ?
ਉਹ ਰਸੋਈ ਚ ਖਾਣ ਗਿਆ, ਕੁਲਚੇ ਪਰੋਸਣ ਗਿਆ।
ਆ ਇੱਧਰ ਬੈਠਾ ਸੀ ਸਾਡਾ ਗੁੰਨੂ,
ਇਹ ਡੁੰਨੂ ਹੈ, ਡੁੰਨੂ
ਗੁੰਨੂ ਤੇ ਤਾਈ ਜੀ, ਉਹ ਬੈਠੇ ਮੰਮੀ। ਇੱਧਰ ਚੱਲਦੇ ਨੇ ਜੀ ਸਾਡੇ ਬਲੌਗ।
ਸਾਹਿਬ ਬਹਾਦਰ ਹੋਣੀ ਹੈ।
ਆ ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ। ਆ ਚੱਲਦੇ ਸਾਡੇ ਬਲੌਗ।
ਵਲੌਗ।
ਵਲੌਗ ਕਿਹਦੇ ਵਲੌਗ ਚੱਲਦੇ ਨੇ?
ਚਾਚੂ ਦੇ।
ਉਹ ਰਬਾਬ ਕਿੱਧਰ ਗਈ?
ਸੋ ਗਿਆ।
ਸੋ ਗਿਆ।
ਹਾਂਜੀ।
ਹਾਂਜੀ ਹਾਂਜੀ।
ਹਾਂਜੀ। ਹਾਂਜੀ।
ਨਾ ਤੇਰੇ ਉੱਥੇ ਕੁਲਚੇ ਨਹੀਂ ਮਿਲਦੇ ਆ?
ਐਵੇਂ ਦੇ ਨਹੀਂ ਮਿਲਦੇ।
ਸੰਗਰੂਰ ਵਾਲੇ ਨਹੀਂ ਮਿਲਦੇ ਤੈਨੂੰ? ਤੈਨੂੰ ਆਖਿਆ ਤੇ ਤੈਨੂੰ ਆਖਿਆ ਤੇ ਹੈ ਨਾ।
ਆਪਦਾ ਆਪਦਾ ਚੁੱਕ ਲਿਆ, ਮੈਂ ਤਾਂ ਖਾ ਲਾਂ ਆਪਣਾ।
ਤੇਰੇ ਲਈ ਦੋ ਲੈ ਕੇ ਆਏ ਆ,
ਠੀਕ ਆ।
ਤੂੰ ਦੋ ਵੀ ਖਾ ਹੀ ਲੈਣੇ ਨੇ।
ਨਹੀਂ, ਮੈਂ ਸ਼ਾਮ ਨੂੰ ਵੀ ਖਾਊਂਗੀ।
ਲੈ, ਸ਼ਾਮ ਨੂੰ ਵੀ ਖਾਣਾ ਏ।
ਉਹ ਜਿਹੜਾ ਨਾਨਕਿਆਂ ਦੇ ਚੌਂਕ 'ਚ ਖੜਦਾ, ਉਹਦੇ ਤੋਂ।
ਅੱਛਾ, ਉੱਥੇ ਜਾ ਕੇ ਖਾ ਕੇ ਆਉਣਾ।
ਉਹ ਮੱਖਣ ਵਾਲੇ ਬਣਾਉਂਦਾ ਜਿਹੜੇ।
ਆ ਵੀ ਵਧੀਆ ਵਾਲੇ ਲੈ ਕੇ ਆਏ ਆ ਅਸੀਂ, ਸਾਂਬਰੀ ਦੇ ਕੁਲਚੇ।
ਨਹੀਂ, ਮੈਂ ਸਕੂਟੀ ਤੇ ਜਾ ਕੇ ਫੇਰ ਖਾ ਕੇ ਆਣਾ ਇੱਕ।
ਬਾ ਫੇਰ ਆ ਗਈ ਤੂੰ ਵਾਪਸ।
ਚੰਦਰਾ।
ਓਏ ਓਏ, ਸਕੂਟੀ
ਉੱਥੇ ਹੀ
ਦੇਖੋ,
ਸਕੂਟੀ ਆਜੂ, ਸਕੂਟੀ
ਖਾਇਆ ਹੀ ਕਿਤੇ ਕਿਤੇ
ਦੇਖ,
ਆਜੂ ਸ਼ਾਮ ਤੱਕ।
ਅਸੀਂ ਸੋਚੀਏ ਪਹਿਲਾਂ ਸਕੂਟਰੀ ਚੁੱਕੀਏ, ਪਹਿਲਾਂ ਸਿੰਮੀ ਚੁੱਕੀ ਕਿ ਪਹਿਲਾਂ ਕੁਲਚੇ ਚੁੱਕੀਏ।
ਖੜ ਜਾ ਮੈਂ ਸਾਨੂੰ ਵੇਖ ਲੈਂਦੇ।
ਇਹਨੂੰ ਪੁੱਛ, ਇਹਨੇ ਚੱਪਣੀਆਂ ਕਿੰਨੀਆਂ ਵਾਰੀ ਤੜਾਈਆਂ ਖੁਦ।
ਅਮਨ, ਖੜ ਜਾ, ਸਾਨੂੰ ਵਲੋਗ ਵੇਖ ਲੈਣ ਦੇ।
ਤੂੰ ਆਪਦੇ ਗੋਡੇ ਤੇ ਪਵਾ ਲੈ।
ਅਸੀਂ ਹੋਈ ਮਿੰਟੀ ਜ਼ਰੂਰੀ ਫਿਰ।
ਉਹ ਰੁਕ ਜਾ, ਜੇ ਕਨੈਕਟ ਨਾ ਕਰੀ।
ਅਮਨ, ਸਾਨੂੰ ਵਲੋਗ ਵੇਖ ਲੈਣ ਦੇ।
ਨਹੀਂ ਕਰਦਾ, ਇਹ ਤਾਂ ਸਾਈਡ ਤੇ ਪਿਆ ਹੋਊਗਾ।
ਆ ਨਹੀਂ ਲਾਲ ਕੀ ਹੋ ਗਈ।
ਕੀ ਚਾਚੂ?
ਗੇਟ ਗੇਟ ਦੇ ਐਸ ਨਿੱਕੇ ਹੁੰਦੇ ਆਪਾਂ ਕਰਦੇ ਹੁੰਦੇ ਸੀ
ਖੋਲੋ ਗੇਟ, ਗੇਟ ਖੋਲੋ। ਤੂੰ ਹੁਣ ਤੂੰ ਹੁਣ ਕੀ ਕਹਿੰਦੇ ਹੁੰਦੇ ਨੇ ਆਪਣੇ ਖੇਤਾਂ ਦਾ ਤੂੰ ਟੂਰ ਦੇਣਾ, ਖੇਤਾਂ ਦਾ ਟੂਰ ਦੇਣਾ, ਹਾਊਸ ਟੂਰ ਹੁੰਦਾ ਜਿਵੇਂ।
ਨਾ ਮੈਂ ਵੇਖਣਾ ਕੀ ਕੁਛ ਜਿਹਾ, ਫਿਰ ਮੈਂ ਬਣਵਾ ਕੇ ਖਾਊਂਗੀ ਤਾਂ ਸਹੀ।
ਇਹ ਜੀ ਲਾਰੇਬਾਜ਼ ਬੰਦਾ ਜੀ, ਇਹਨੇ ਕਿਹਾ ਸੀ ਅੱਜ ਮੈਂ ਸਾਗ ਬਣਾਉਂਗੀ ਤੇ ਲਾਰਾ ਲਾ ਕੇ ਨੇ।
ਨਹੀਂ, ਮੈਂ ਕਿਹਾ ਸਾਗ ਬਣਾਓ, ਮੰਮੀ ਕਹਿੰਦੇ ਆਇਆ ਅਹ ਗਿਆਰਾਂ ਕੁ ਵਜੇ, ਕਹਿੰਦੇ ਕਹਿੰਦੇ ਹਾਂ ਦਸ ਵਜੇ, ਕਹਿੰਦੇ ਕਹਿੰਦੇ ਆਜਾ ਸਾਗ ਤੋੜ ਕੇ ਲਿਆਈਏ।
ਹਾਂ ਹਾਂ
ਮੈਂ ਕਿਹਾ ਰਹਿਣ ਦੋ, ਮੇਰਾ ਨੀ ਜੀ ਕਰਦਾ।
ਇਹ ਹੈ ਜੀ ਸਾਡੀ ਬਗੀਚੀ ਛੋਟੀ ਜੀ। ਇੱਥੇ ਤਾਇਆ ਜੀ ਵੱਡੇ ਪਾਪਾ ਸਾਡੇ, ਉਹਨਾਂ ਨੂੰ ਸ਼ੌਂਕ ਹੈ, ਉਹ ਲਾਉਂਦੇ ਨੇ ਸਬਜ਼ੀਆਂ।
ਵਾਓ, ਕਿੰਨੇ ਬੜੇ ਟਮਾਟਰ ਯਾਰ, ਮੇਰੇ ਤੋਂ ਵੀ ਵੱਡਾ
ਤੇ ਇੱਕ ਨਾ ਨਵੀਂ ਚੀਜ਼ ਇਹਨਾਂ ਨੇ ਐਤਕੀ ਲਾਈ ਹੈ, ਟਮਾਟਰ ਤੁਹਾਨੂੰ ਦਿਖਾਉਂਦੇ ਆ।
ਸੀ।
ਟਮਾਟਰ ਤੁਸੀਂ ਦੇਖੇ ਹੋਣਗੇ, ਟਮਾਟਰਾਂ ਦੇ ਬੂਟੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਤੱਕ ਪਹੁੰਚੇ ਹੋਏ ਨੇ। ਇਹ ਹਾਈਬ੍ਰਿਡ ਟਮਾਟਰ ਲਿਆਂਦੇ ਸੀ। ਤੇ ਆਹ ਦੇਖੋ ਤੁਸੀਂ, ਆਹ ਤਾਂ ਛੋਟੇ ਨੇ ਹਜੇ, ਉਹ ਦੇਖੋ ਇਹ ਟਮਾਟਰ ਦਾ ਬੂਟਾ ਹੈ।
ਯਾਰ ਇਹਨਾਂ ਨੂੰ ਪੁੱਛ ਇਹਨੂੰ ਕੀ ਪਾਇਆ, ਇਹਨਾਂ ਨੂੰ ਪੁੱਛ ਇਹਨੂੰ ਕੀ ਪਾਇਆ, ਮੈਂ ਵੀ ਖਾਇਆ ਕਰੂੰਗੀ।
ਟਮਾਟਰ ਦਾ ਬੂਟਾ ਦੇਖੋ, ਇਹਦੇ ਇਹਦੇ ਕੱਦ ਜਿੱਡਾ ਹੋਇਆ ਪਿਆ।
ਫਿਰ ਮੈਂ ਥੋੜੀ ਵੱਡੀ ਹੋ ਜਾਊਂਗੀ।
ਤੇਰਾ ਤੇਰਾ ਕਿੰਨਾ ਕੱਦ ਆ? ਪੰਜ ਪੰਜ ਉੱਤੇ ਹੋਏਗਾ।
ਪੰਜ ਤਿੰਨ ਹੈ।
ਆਹ ਬੂਟੇ ਦਾ ਵੇਖੋ ਤੁਸੀਂ ਕੱਦ, ਇਹਦੇ ਤੋਂ ਵੀ ਉੱਚਾ ਹੈ। ਇਹ ਟਮਾਟਰਾਂ ਦਾ ਬੂਟਾ ਦੇਖੋ, ਨਾਲੇ ਟਮਾਟਰਾਂ ਨੂੰ ਫਲ ਦੇਖੋ ਕਿੱਡਾ ਵੱਡਾ ਲੱਗ ਰਿਹਾ।
ਦੇਖ ਘਰਦਿਆਂ ਦੇ, ਦੇਖ ਵੇਖ ਘਰਦਿਆਂ ਨੇ ਟਮਾਟਰ ਲਈ ਖੋਜ ਕਰ ਲਈ ਵੀ ਇਹਨੂੰ ਕੀ ਪਾਈਏ ਕੀ ਵੱਡਾ ਹੋ ਜਾਏ।
ਹਾਂ,
ਐ ਨੀ ਵੀ ਮੇਰੇ ਬਾਰੇ ਵੀ ਸੋਚ ਲੈਂਦੇ ਥੋੜਾ ਵੀ ਕੰਪਲੈਨ ਕਿਹੜਾ ਪਾਈਏ।
ਇਕੱਠੇ ਲੱਗਦੇ ਨੇ ਹਨਾ ਕਈ ਕਈ, ਵੇਖ ਗੁੱਛਿਆਂ 'ਚ ਲੱਗਦੇ ਨੇ।
ਹਾਂ, ਗੁੱਛਿਆਂ ਚ ਲੱਗਦੇ। ਹੂੰ।
ਬਹੁਤ ਸੋਹਣੇ ਫਲ ਲੱਗਿਆ ਇਸ ਵਾਰੀ ਟਮਾਟਰਾਂ ਦਾ।
ਵਾਹ, ਹੁਣ ਮੈਂ ਕੱਲ ਨੂੰ ਸਵੇਰੇ ਉੱਠਦੇ ਹੀ ਕਹਿ ਦੇਣਾ ਮੈਂ ਗੋਭੀ ਦੇ ਪਰੌਂਠੇ ਖਾਣੇ ਨੇ।
ਇੱਧਰ ਹੈ ਜੀ ਆਰਗੈਨਿਕ ਗੋਭੀ ਆਪਣੀ। ਆਹ ਛੋਟੀਆਂ ਛੋਟੀਆਂ ਸਬਜ਼ੀਆਂ ਹੋਰ ਨੇ।
ਆ ਆ ਆ ਹਲਦੀ।
ਇਹ ਹਲਦੀ ਹੈ ਜੀ। ਆਹ ਲੱਗੀਆਂ ਹੋਈਆਂ ਨੇ ਮੂਲੀਆਂ। ਆਹ ਹੋਏ ਹੋਏ, ਆਹ ਮੂਲੀ ਦਾ ਆਹ ਗਾਜਰਾਂ,
ਚਲ ਐਂ ਦੱਸ ਫਿਰ ਮੂਲੀ ਨੂੰ ਇੰਗਲਿਸ਼ ਚ ਕੀ ਕਹਿੰਦੇ ਨੇ?
ਰੈਡਿਸ਼। ਆਹ ਕੀ ਹੈ? ਕੈਰਟ।
ਨਹੀਂ, ਇਹ ਗਾਜਰਾਂ ਆਹ ਵਾਲੀਆਂ ਨੇ,
ਹਾਂ, ਆਹ ਗਾਜਰਾਂ ਲੱਗੀਆਂ।
ਛਿੱਪੀ ਮਿਰਚਾਂ।
ਅੰਮੀ ਆਓ, ਆ ਆ ਕੀ ਹੈ? ਮੂੰਗਰੇ।
ਹੂੰ।
ਮੰਮੀ ਵੀ ਆ ਚੁੱਕੇ ਨੇ। ਆਹ ਪਾਲਕ ਹੈ ਜੀ,
ਓਏ ਸੁਣ, ਆ ਬੂਟੀ ਜੀ ਨੇ ਉਹ ਪਹਾੜਨਾ ਹੀ ਨਹੀਂ ਕਰਦੀ ਹੁੰਦੀ ਇਸਕੀ।
ਪਾਲਕ ਹੈ।
ਥੋੜਾ ਪਾ ਕੇ ਸਾਗ ਏ।
ਹਾਂ, ਸਾਗ ਹੈ। ਅੱਛਾ।
ਓਏ ਓਏ, ਆਪਾਂ ਵੀ ਇਹਦੀ ਵੀਡੀਓ ਬਣਾ ਦੇਣੀ, ਉਹ ਪਹਾੜਨਾ ਹੀ ਆ ਬਹਿ ਕੇ ਇਹੋ ਜਿਹੀ ਬੂਟੀ ਜੀ ਨੂੰ ਨੀ ਕਹਿੰਦੀ, ਇਸਕੀ ਜੜੇਂ ਖਾਏ ਸ਼ੂਗਰ ਕਾ ਇਲਾਜ ਹੈ ਇਹ।
ਹੂੰ
ਉਹ ਵੇਖਾਂ ਮੈਂ ਉਹ ਟਮਾਟਰਾਂ ਦੇ ਬੂਟੇ ਵੇਖਾਂ।
ਆ ਮੰਮੀ ਵੀ ਟਮਾਟਰਾਂ ਦਾ ਬੂਟਾ ਵੇਖਣ ਆਏ ਨੇ। ਹੂੰ, ਵੇਖੋ ਕਿੱਡਾ ਕਿੱਡਾ ਬੂਟੇ ਦਾ ਸਾਈਜ਼ ਵੇਖੋ ਕਿੱਡਾ ਕਿੱਡਾ।
ਗੋਭੀ ਕਿੱਡੀ ਸੋਹਣੀ ਓਏ।
ਗੋਭੀ ਵੀ ਬਹੁਤ ਸੋਹਣੀ ਹੈ।
ਗੋਭੀ ਵੀ ਵੱਡੀ
ਕਿਹੜਾ ਪੈਂਟਾ ਵੀਰਾ ਤੇ ਤੂੰ ਮਾਰਦੇ ਹੁੰਦੇ ਆ?
ਉਹ ਐਂ ਕਹਿੰਦੇ ਨੇ, ਖੇਤੀ ਦੇ ਸ਼ੌਕੀਨਾਂ ਨੇ ਕੀਤੀ ਖੇਤੀ ਦੋ ਸੌ ਗਜ ਦੇ ਪਲਾਟ ਵਿੱਚ।
ਉਧਰ ਮੂੰਹ
ਜੀ ਹਾਂ।
ਜੀ ਹਾਂ,
ਜੀ ਹਾਂ, ਮੈਂ ਗੋਭੀ ਲਿਆਂਦੀ ਵੱਢ ਕੇ।
ਜੀ ਹਾਂ।
ਜੀ ਹਾਂ,
ਹੁਣ ਇਹਦੇ ਗੋਭੀ ਦੇ ਪਕੌੜੇ ਬਣਨਗੇ ਜਾਂ ਪਰੌਂਠੇ ਬਣਨਗੇ? ਜੀ ਹਾਂ।
ਜੀ ਹਾਂ, ਜੀ ਹਾਂ।
ਆ ਦੇਖੋ
ਚਲੋ ਚੱਲੀਏ ਹੁਣ। ਜੀ ਹਾਂ
ਦੇਖ
ਜੀ ਹਾਂ,
ਗੁੰਨੂ ਜੀ, ਚੱਲੀਏ ਹੁਣ।
ਡਾਇਲੋਗ ਪਤਾ ਕਿੱਥੋਂ ਆ?
ਦੇਖ, ਮੈਂ ਕਿਹਾ ਕਾਲੀਆਂ ਮਿਰਚਾਂ ਵੀ ਪਾ ਲਿਓ ਵਿੱਚ।
ਹੂੰ
ਮੈਂ ਤੁਹਾਨੂੰ ਆਖਿਆ ਹੀ ਸੀ।
ਹੂੰ
ਆ ਦੇਖੋ ਇੱਕ ਮੈਂ ਕਰ
ਚਲੋ ਜੀ ਹੁਣ ਚੱਲੀਏ ਆਪਾਂ ਬਗੀਚੀ ਤੋਂ ਬਾਹਰ।
ਬਗੀਚੀ ਦਾ ਗੇਟ ਦੇਖੋ।
ਅੱਛਾ,
ਬਗੀਚੀ ਤੋਂ ਬਾਹਰ ਚੱਲਦੇ ਹਾਂ ਹੁਣ, ਬਹੁਤ ਹੋ ਗਿਆ।
ਮੈਂ ਕਿਹਾ ਪਾਲਕ
ਆ ਜਿਹੜੇ ਆ ਧਨੀਏ ਵਰਗਾ ਆ ਵਾਲਾ, ਆ ਧਨੀਏ ਵਰਗਾ ਬਾਈ, ਇੱਕ ਹੱਥ ਨਾਲ ਕਰ ਗੱਲ ਬਸ।
ਇਹ ਨਹੀਂ ਨਿਕਲਦੀਆਂ ਬੀਬੀ। ਕਹਿੰਦੇ ਹੁਣ ਮੁਕਾਬਲਾ ਹੋਣ ਲੱਗਿਆ, ਦੇਖਦੇ ਆ ਕਿਹੜਾ ਜਿੱਤਦਾ ਹੈ।
ਆਉਣ ਦੇ, ਕੁਛ ਨਹੀਂ ਹੁੰਦਾ, ਗੁੰਨੂ ਵਰਗਾ ਹੋ ਜਾਊਗਾ।
ਮੁਕਾਬਲਾ ਹੋਣ ਲੱਗਿਆ, ਆਉਣ ਦੇ ਬਈ। ਇਹ ਇਹ ਟਾਹਣੀ ਤੋੜ ਦੇਣੀ ਤੂੰ ਮੈਨੂੰ ਲੱਗਦਾ। ਓ good catch, good catch, good catch.
ਆਹ ਸਹੀ।
ਅਮਨ, ਉਹ ਵੇਖ, ਉਹ ਵੇਖ ਕਿੱਡਾ ਵੱਡਾ।
Harry ਦੇ ਆਈ ਜਾਂਦੇ ਨੇ ਫੋਨ ਬਹੁਤ। ਹੈਰੀ ਕਹਿੰਦਾ ਮਿਲ ਕੇ ਜਾਓ, ਸੋ ਮਿਲ ਕੇ ਆਉਨੇ ਆ। ਕੱਲ ਆਪਾਂ ਮਿਲੇ ਨਹੀਂ, ਸੋ ਅੱਜ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ ਉਹਦੇ ਵੀ ਵਲੌਗ ਚ। ਲਓ ਵੀ ਮਿੱਤਰੋ, ਮਿਲੋ ਫਿਰ ਹੈਰੀ ਜੀ ਨੂੰ। ਹੈਰੀ ਕੱਲ ਪਟਿਆਲੇ ਗਏ।
ਆਹ ਕਰਤਾ ਲੜਾ ਲੜਾ ਕਰਤਾ ਵੀਰ ਨੇ ਹੈ।
ਕਿਉਂ ਲੱਗਦਾ ਨਾ ਘੈਂਟ ਬਣ ਗਈ ਨਾ ਗੱਲਬਾਤ ਹੈ?
ਹਾਂ, ਘੈਂਟ ਲੱਗਦਾ।
ਇਹ ਤਾਂ ਉਤਰਨ ਦਾ ਦਿਲ ਹੀ ਨਹੀਂ ਕਰਦਾ ਹੁਣ, ਠੰਡ 'ਚ ਤੁਰਿਆ ਫਿਰਦਾ ਮੈਂ।
ਮੈਂ ਕਿਹਾ ਸੀ ਵੀਰੇ ਨੂੰ, ਵੀਰੇ ਨਾ ਲਾਓ, ਮੈਂ ਕਿਹਾ। ਤੇ ਕੱਲ ਮੈਂ ਗਿਆ ਸੀ ਨਬੂ ਦਾ ਪੇਪਰ ਦਵਾਉਣ।
ਕੱਲ ਕਿੱਥੇ ਸੀ ਓਏ?
ਕੱਲ ਵਾਲੇ ਵਲੌਗ 'ਚ ਮੈਂ ਹੈ ਨਹੀਂ ਸੀ। ਯੈਸ, ਭੁੱਲ ਗਿਆ। ਭੁੱਖ ਲੱਗ ਰਹੀ ਹੈ ਵੀਰੇ ਮੈਨੂੰ, ਮੈਂ ਸੋਚ ਰਿਹਾ ਵੀ ਕੀ ਖਾ ਕੇ ਆਈਏ।
ਹੈਂ,
ਖਾਣ ਦਾ ਮਨ ਹੁਣ ਆਇਆ ਵੀ ਘਰੇ ਜਾ ਕੇ ਰੋਟੀ ਵੀ ਖਾ ਸਕਦੇ ਆ। ਬਾਹਰ ਅੱਜ ਮੌਸਮ ਵੀ ਘੈਂਟ ਹੋ ਰਿਹਾ, ਧੁੰਦ ਹੋ ਰਹੀ ਆ ਹੈ।
ਘੈਂਟ ਹੋ ਰਿਹਾ, ਠੰਡ ਹੋਈ ਪਈ ਐ, ਠੰਡ ਹੋਈ ਪਈ ਐ।
ਘੈਂਟ ਆ ਫਿਰ, ਠੰਡ ਹੀ ਆ ਵੀਰੇ, ਠੰਡ ਦਾ ਫਾਇਦਾ। ਹੁਣ ਪਹਿਲਾਂ ਗਰਮੀ 'ਚ ਗਈ ਆ, ਗਰਮੀ ਹੋ ਰਹੀ ਆ। ਠੰਡ ਮੈਨੂੰ ਠੰਡ ਵਧੀਆ ਲੱਗਦੀ ਆ, ਮੈਂ ਉਦੋਂ ਗੋਰਾ ਗੋਰਾ ਲੱਗਦਾ ਹੈ ਵੀਰੇ।
ਅਸੀਂ ਖੜੇ ਆ ਜੀ ਹੁਣ ਕੋਲਾ ਪਾਰਕ ਮੋਟੀ ਦੁਕਾਨ ਤੇ। ਉਹ ਮੋਟੀ ਦੁਕਾਨ ਦਿਖਾ ਲੈਂਦੇ, ਮੋਟੀ ਦੁਕਾਨ ਆ ਰਹੀ ਜੀ ਬਾਵੇ ਵਾਲੇ ਦੇ ਨਾਲ।
ਮੋਟੇ ਵਾਂਗੂ ਲੁਕੀ ਪਈ ਆ। ਮੈਂ ਕਿਹਾ ਠੰਡ 'ਚ ਮੈਂ ਗੋਰਾ ਗੋਰਾ ਲੱਗਦਾ ਨਾ, ਤਾਂ ਕਰਕੇ ਸੋਹਣੇ ਸੋਹਣੇ ਕੱਪੜੇ ਪਾ ਕੇ। ਤੇ ਹੁਣ ਦੇਖਦੇ ਹਾਂ ਅਸੀਂ ਕੀ ਖਾ ਕੇ ਆਉਂਦੇ ਆ।
ਹੁਣ ਇਹ ਕਹਿੰਦਾ ਜੀ ਕੁਛ ਮੈਨੂੰ ਖਵਾ ਕੇ ਲਿਆਓ, ਹੁਣ ਮੈਨੂੰ ਖਵਾ ਕੇ ਲਿਆਉਣਾ ਪਊ ਕੁਛ ਜੀ। ਚਲੋ ਦੇਖਦੇ ਆ।
ਹੁਣ ਅਸੀਂ ਦੇਖਦੇ ਹਾਂ ਕਿੰਨੇ ਰੁਪਏ ਲੱਗਦੇ।
ਲੋ ਵੀ ਸੰਗਰੂਰ ਜੀਰਕਪੁਰ ਬਣ ਚੁੱਕੇ ਅੱਜ ਕੱਲ, ਬਹੁਤ ਜ਼ਿਆਦਾ ਜਾਮ ਲੱਗਣ ਲੱਗਾ।
ਇੰਨਾ ਜਾਮ ਤਾਂ ਸਾਲਾ ਵੀ ਨਹੀਂ ਲੱਗਿਆ
ਜੀਰਕਪੁਰ ਲੱਗਦਾ ਹੁੰਦਾ ਜੀ ਇਹ ਜਿਹਾ ਜਾਮ, ਦੇਖ ਲਓ, ਕਰੋ ਚੈੱਕ, ਦੇਖੋ ਇੱਥੇ ਤੱਕ।
ਹੈ ਵੀਰੇ, ਇੰਨਾ ਜਾਮ ਲੱਗ ਰਿਹਾ ਉਹ ਵੀ ਸੰਗਰੂਰ ਦੇ ਵਿੱਚ। ਇੰਨਾ ਇੰਨਾ ਜਾਮ ਤਾਂ ਹੁਣ ਜੀਰਕਪੁਰ ਵੀ ਨਹੀਂ ਲੱਗਦਾ।
ਤੂੰ ਕਿੱਧਰ ਲੈ ਕੇ ਚੱਲਿਆ ਹੁਣ ਮੈਨੂੰ?
ਮੈਂ ਲੈ ਕੇ ਚੱਲਿਆ ਤੁਹਾਨੂੰ ਤਿੰਨ ਸੌ ਪੰਜ ਬਾਈ, ਮੋਟਰਸਾਈਕਲ ਸਾਨੂੰ ਲਾਉਣਾ ਪਿਆ ਉੱਧਰ।
ਹਟਦਾ ਨਹੀਂ, ਜਾਮ ਕਰਕੇ ਸਾਨੂੰ ਉੱਧਰ ਲਾਉਣਾ ਪਿਆ। ਕਹਿੰਦਾ ਪੀਜ਼ਾ ਖਾਣਾ, ਲਾਉਣੀਆਂ ਜਿੰਮਾਂ ਤੇ ਪੀਜ਼ੇ ਖਾਣੇ ਆ, ਤੇ ਹਾਲ ਦੇਖ ਲਓ ਇਹਦੇ।
ਸੋਚਿਆ ਵੀ ਕੁਝ ਖਾ ਲਈਏ ਬਾਹਰ ਵਾਲਾ ਤੇ ਡਾਈਟ ਪੂਰੀ ਹੋ ਜਾਊਗੀ।
ਲੋ ਵੀ ਅੱਜ ਦੇ ਵਲੋਗ ਨੂੰ ਕਰਦੇ ਆਪਾਂ ਇੱਥੇ ਹੀ ਖਤਮ, ਤੇ ਆਪਾਂ ਪਹੁੰਚ ਗਏ ਹੁਣ ਘਰ। ਠੰਡ ਬਹੁਤ ਹੈ, ਧਿਆਨ ਰੱਖੋ ਸਾਰੇ ਜਾਣੇ, ਤੇ ਆਪਾਂ ਮਿਲਦੇ ਤੁਹਾਨੂੰ ਕੱਲ ਨੂੰ। ਤੇ ਅੱਜ ਦੇ ਵਲੋਗ ਨੂੰ ਕਰਦੇ ਹਾਂ ਇੱਥੇ ਹੀ ਐਂਡ, ਬਾਏ ਬਾਏ।
I'm only human. How am I?